ਵੀ ਇਹ ਜਿਹੜੀ ਤਾਕਤ ਵਰਤਦੀ ਹੈ, ਇਹ ਕਿਸੇ ਇੱਕ ਦੀ ਨਹੀਂ, ਇਹ ਪਿੱਛੇ ਮੀਰੀ ਪੀਰੀ ਦੇ ਮਾਲਕ ਦੀ ਹੈ। ਇੱਥੇ ਹਲਵਾਈ ਲੜ ਗਏ, ਇੱਥੇ ਦੁਕਾਨਾਂ ਤੇ ਕੰਮ ਕਰਨ ਵਾਲੇ ਮੈਦਾਨੇ ਜੰਗ ਵਿੱਚ ਆ ਗਏ, ਪਰ ਉਹਨੂੰ ਇਹ ਗੱਲ ਸਮਝ ਨਾ ਪਈ। ਤੇ ਜਿਹੜੀ ਫਿਰ ਚੌਥੀ ਜੰਗ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਕਰਤਾਰਪੁਰ ਦੀ ਹੋਈ, ਉਹ ਫਿਰ ਪੈਂਦੇ ਖਾਂ ਜਲੰਧਰ ਦੇ ਹਾਕਮ ਨੂੰ ਚੜ੍ਹਾ ਕੇ ਲਿਆਇਆ ਤੇ ਇੱਥੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਹੱਥੋਂ ਮਾਰਿਆ ਗਿਆ। ਆਪਣੀ ਤਨਖਾਹ ਗਵਾਈ, ਵਜੋਂ ਗਵਾਏ ਅਗਲਾ ਮੋਹੇ ਮੋਹ ਪਾਣਾ ਖਾਏ। ਆਖਿਆ ਫਿਰ ਉਸ ਦਰਬਾਰ ਵਿੱਚੋਂ ਜਿੱਥੋਂ ਸਨਮਾਨ ਮਿਲਿਆ, ਉੱਥੋਂ ਧੱਕੇ ਮਾਰ ਕੇ ਗੁਰੂ ਕਿਆਂ ਸਿੱਖਾਂ ਨੇ ਉਹਨੂੰ ਕੱਢਿਆ। ਜਿਸ ਦਾ ਦਿੱਤਾ ਖਾਵਣਾ, ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸ਼ਾਬਾਸ਼, ਤਿਸ ਕਹੀਐ ਸ਼ਾਬਾਸ਼। ਆਖਿਆ ਜਿਹਦਾ ਦਿੱਤਾ ਖਾਂਦੇ ਆ ਉਹਦਾ shukrana ਕਰਿਆ ਕਰੀਏ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ। ਅਰਦਾਸ। ਇੱਥੇ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਹੁਕਮ ਚਲਾਉਣ ਦੀ ਠਾਣੀ ਆ, ਉਹਨਾਂ ਦੇ ਨਾਲ ਗੁਰੂ ਕੇ ਖਾਲਸੇ ਨੇ ਹਸ਼ਰ ਵੇਖੋ ਕੈਸਾ ਕੀਤਾ। ਇਹ ਫਿਰ ਸਾਡੇ ਬੋਲੇ ਬਣੇ, ਸ਼ਰਨ ਆਏ ਨੂੰ ਦੇਗ ਤੇ ਚੜ੍ਹ ਆਏ ਨੂੰ ਤੇਗ। ਜਿਹੜਾ ਨਿਮਾਣਾ ਹੋ ਕੇ ਗੁਰੂ ਦੇ ਘਰ ਵਿੱਚ ਆਇਆ, ਉਹਦੇ ਵਾਸਤੇ ਉਹਨੂੰ ਆਖਿਆ ਆ ਪੰਗਤ ਵਿੱਚ ਬਹਿ, ਤੈਨੂੰ ਪ੍ਰਸ਼ਾਦਾ ਛਕਾਈਏ। ਤੇ ਚਲਦੀਆਂ ਜੰਗਾਂ ਵਿੱਚ ਗੁਰੂ ਕੇ ਖਾਲਸੇ ਨੇ ਨਗਾਰੇ ਤੇ ਚੋਟ ਲਾ ਕੇ ਕਹਿਣਾ, ਕੋਈ ਭੁੱਖਾ ਹੈ ਤੇ ਪ੍ਰਸ਼ਾਦਾ ਛਕ ਲੈ। ਜਿਹੜੇ ਸਵੇਰੇ ਗੁਰੂ ਕੇ ਸਿੰਘਾਂ ਵਿਰੁੱਧ ਲੜਦੇ ਆ, ਉਹ ਆਪਣੇ ਸ਼ਸਤਰ ਲਾਹ ਕੇ ਗੁਰੂ ਕੀ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕ ਜਾਂਦੇ ਆ। ਸਰਦਾਰ ਰਤਨ ਸਿੰਘ ਭੰਗੂ ਹੋਰਾਂ ਦਾ ਪੰਥ ਪ੍ਰਕਾਸ਼ ਪੜ੍ਹ ਕੇ ਵੇਖਿਓ, ਉਹਨਾਂ ਨੇ ਗੁਰੂ ਕਿਆਂ ਸਿੱਖਾਂ ਦੇ ਉਹਦੇ ਅੰਦਰ ਕਿਰਦਾਰ, ਉਹਦੇ ਅੰਦਰ ਉਹ ਇਤਿਹਾਸ ਤੇ ਪੰਨੇ ਦਰਜ ਕੀਤੇ ਆ। ਤੇ ਆਖਿਆ ਜਿਹੜਾ ਚੜ੍ਹਾਈ ਕਰਕੇ ਆਇਆ ਉਹ ਭਾਵੇਂ ਅਹਿਮਦ ਸ਼ਾਹ ਅਬਦਾਲੀ ਹੋਵੇ, ਉਹ ਨਾਦਰ ਸ਼ਾਹ ਹੋਵੇ, ਉਹ ਭਾਵੇਂ ਬਹਾਦਰ ਸ਼ਾਹ ਹੋਵੇ, ਔਰੰਗਜ਼ੇਬ ਹੋਵੇ, ਗੁਰੂ ਕੇ ਸਿੱਖਾਂ ਨੇ ਉਹਦੇ ਅੱਗੇ ਤੇਗ ਲੈ ਕੇ ਖਲੋ ਕੇ ਆਖਿਆ, ਇਸ ਘਰ ਵਿੱਚ ਜੇ ਕੋਈ ਚੜ੍ਹਾਈ ਕਰਕੇ ਆਏ ਉਹਦੀ ਫਿਰ ਖੈਰ ਨਹੀਂ।